ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦਸ ਸਵਾਲਾਂ ਦੇ ਜਵਾਬ ਦੇਵਾਂਗਾ। ਸਵਾਲ ਨੰਬਰ ਇੱਕ, A B C ਵਿੱਚ ਐਨ ਕਦੋਂ ਲੱਗਦਾ ਹੈ? ਇਸ ਦਾ ਸਹੀ ਜਵਾਬ ਹੈ ਜਦੋਂ ਊੜੇ ਆੜੇ ਈੜੀ ਦੀ ਆਵਾਜ਼ ਆਵੇ, ਜਿਵੇਂ an alphabet, an elephant, an honesty। ਸਵਾਲ ਨੰਬਰ ਦੋ, ਕਿਹੜੇ ਦੇਸ਼ ਵਿੱਚ ਬਿੱਲੀ ਦੀ ਪੂਜਾ ਹੁੰਦੀ ਹੈ? ਇਸ ਦਾ ਸਹੀ ਜਵਾਬ ਹੈ ਈਜੀਪਟ ਦੇਸ਼ ਵਿੱਚ। ਸਵਾਲ ਨੰਬਰ ਤਿੰਨ, ਕਿਹੜੇ ਦੇਸ਼ ਦੇ ਲੋਕ ਸੱਪ ਦਾ ਜ਼ਹਿਰ ਪੀਂਦੇ ਹਨ? ਇਸ ਦਾ ਸਹੀ ਜਵਾਬ ਹੈ ਵੀਅਤਨਾਮ ਦੇਸ਼ ਦੇ ਲੋਕ। ਸਵਾਲ ਨੰਬਰ ਚਾਰ, ਕਿਹੜੇ ਪੇੜ ਨੂੰ ਛੂਹਣ ਨਾਲ ਇਨਸਾਨ ਮਰ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਕਿਲਰ ਟਰੀ। ਸਵਾਲ ਨੰਬਰ ਪੰਜ, ਮਹਾਤਮਾ ਗਾਂਧੀ ਜੀ ਦੇ ਕਿੰਨੇ ਬੱਚੇ ਸਨ? ਇਸ ਦਾ ਸਹੀ ਜਵਾਬ ਹੈ ਚਾਰ ਬੱਚੇ। ਸਵਾਲ ਨੰਬਰ ਛੇ, ਹਰਾ ਗੁਲਾਬ ਕਿੱਥੇ ਪਾਇਆ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਚੀਨ ਵਿੱਚ। ਸਵਾਲ ਨੰਬਰ ਸੱਤ, ਭਾਰਤ ਵਿੱਚ ਕੁੱਲ ਕਿੰਨੇ ਜ਼ਿਲ੍ਹੇ ਹਨ? ਇਸ ਦਾ ਸਹੀ ਜਵਾਬ ਹੈ ਸੱਤ ਸੌ ਪੈਂਤੀ ਜ਼ਿਲ੍ਹੇ। ਸਵਾਲ ਨੰਬਰ ਅੱਠ, ਕਿਹੜੇ ਦੇਸ਼ ਦੇ ਲੋਕ ਮਿੱਟੀ ਦੀ ਰੋਟੀ ਖਾਂਦੇ ਹਨ? ਇਸ ਦਾ ਸਹੀ ਜਵਾਬ ਹੈ ਕੈਰੀਬੀਆਈ ਦੇਸ਼ ਦੇ ਲੋਕ। ਸਵਾਲ ਨੰਬਰ ਨੌਂ, ਚੰਦ ਤੇ ਪਹੁੰਚਣ ਲਈ ਕਿੰਨਾ ਸਮਾਂ ਲੱਗਦਾ ਹੈ? ਇਸ ਦਾ ਸਹੀ ਜਵਾਬ ਹੈ ਤਿੰਨ ਦਿਨ। ਸਵਾਲ ਨੰਬਰ ਦਸ, ਕਿਹੜੇ ਦੇਸ਼ ਵਿੱਚ ਵਿਆਹ ਤੋਂ ਪਹਿਲਾਂ ਰੋਣਾ ਪੈਂਦਾ ਹੈ? ਇਸ ਦਾ ਸਹੀ ਜਵਾਬ ਹੈ ਚੀਨ ਵਿੱਚ।